ਆਇਆ ਤੇਰੇ ਦੁਆਰੇ ਚੱਲ, ਆਇਆ ਤੇਰੇ ਦੁਆਰੇ ਚੱਲ, ਕਰ ਦੇ ਮੁਸ਼ਕਲ ਹੱਲ, ਕਰ ਦੇ ਮੁਸ਼ਕਲ ਹੱਲ, ਜਾਵਾਂ ਵਾਰੀ। ਸਤਿਗੁਰ ਆਇਆ, ਮੈਂ ਸ਼ਰਨ ਤੁਮਾਰੀ। ਸਤਿਗੁਰ ਆਇਆ, ਮੈਂ ਸ਼ਰਨ ਤੁਮਾਰੀ। ਦੇ ਦੇ ਦੁੱਖਾਂ ਦੀ ਦਵਾ, ਦੇ ਦੇ ਦੁੱਖਾਂ ਦੀ ਦਵਾ, ਦੇ ਦੇ ਦਰਦਾਂ ਦੀ ਦਵਾ, ਦੇ ਦੇ ਦਰਦਾਂ ਦੀ ਦਵਾ। ਤੂੰ ਆ ਮੇਰਾ ਮੌਲਾ ਸੱਚ ਖੰਡ ਦਾ, ਤੂੰ ਤੇ ਮਾਲਕ ਮੇਰੀ ਜ਼ਿੰਦਗਾਨੀ ਦਾ, ਤੂੰ ਤੇ ਮਾਲਕ ਮੇਰੀ ਜ਼ਿੰਦਗਾਨੀ ਦਾ। ਆਇਆ ਤੇਰੇ ਦੁਆਰੇ ਚੱਲ, ਆਇਆ ਤੇਰੇ ਦੁਆਰੇ ਚੱਲ, ਕਰ ਦੇ ਮੁਸ਼ਕਲ ਹੱਲ, ਕਰ ਦੇ ਮੁਸ਼ਕਲ ਹੱਲ, ਜਾਵਾਂ ਵਾਰੀ। ਸਤਿਗੁਰ ਆਇਆ, ਮੈਂ ਸ਼ਰਨ ਤੁਮਾਰੀ। ਸਤਿਗੁਰ ਆਇਆ, ਮੈਂ ਸ਼ਰਨ ਤੁਮਾਰੀ। ਰਾਤ ਭਿੰਨੜੀਏ ਨੀ, ਰਾਤ ਭਿੰਨੜੀਏ ਨੀ, ਚਮਕਣ ਤਾਰੇ, ਚਮਕਣ ਤਾਰੇ। ਨੀ ਰਾਤੀਂ ਜਾਗਦੇ ਨੇ ਸੰਤ ਪਿਆਰੇ, ਨੀ ਰਾਤੀਂ ਜਾਗਦੇ ਨੇ ਭਗਤ ਪਿਆਰੇ। ਰਾਤ ਭਿੰਨੜੀਏ ਨੀ, ਰਾਤ ਭਿੰਨੜੀਏ ਨੀ, ਚਮਕਣ ਤਾਰੇ। ਨੀ ਰਾਤੀਂ ਜਾਗਦੇ ਨੇ ਦੁਖੀਏ ਵਿਚਾਰੇ, ਨੀ ਰਾਤੀਂ ਜਾਗਦੇ ਨੇ ਦੁਖੀਏ ਵਿਚਾਰੇ। ਆਇਆ ਤੇਰੇ ਦੁਆਰੇ ਚੱਲ, ਆਇਆ ਤੇਰੇ ਦੁਆਰੇ ਚੱਲ, ਕਰ ਦੇ ਮੁਸ਼ਕਲ ਹੱਲ, ਜਾਵਾਂ ਵਾਰੀ। ਸਤਿਗੁਰ ਆਇਆ, ਮੈਂ ਸ਼ਰਨ ਤੁਮਾਰੀ। ਸਤਿਗੁਰ ਆਇਆ, ਮੈਂ ਸ਼ਰਨ ਤੁਮਾਰੀ। ਦੇ ਦੇ ਦੁੱਖਾਂ ਦੀ ਦਵਾ, ਦੇ ਦੇ ਦਰਦਾਂ ਦੀ ਦਵਾ, ਜਾਵਾਂ ਵਾਰੀ। ਸਤਿਗੁਰ ਆਇਆ, ਮੈਂ ਸ਼ਰਨ ਤੁਮਾਰੀ। ਦੇ ਦੇ ਦੁੱਖਾਂ ਦੀ ਦਵਾ, ਦੇ ਦੇ ਦਰਦਾਂ ਦੀ ਦਵਾ, ਤੂੰ ਆ ਮੇਰਾ ਮੌਲਾ ਸੱਚ ਖੰਡ ਦਾ। ਤੂੰ ਤੇ ਮਾਲਕ ਮੇਰੀ ਜ਼ਿੰਦਗਾਨੀ ਦਾ, ਤੂੰ ਤੇ ਮਾਲਕ ਮੇਰੀ ਜ਼ਿੰਦਗਾਨੀ ਦਾ। ਆਇਆ ਤੇਰੇ ਦੁਆਰੇ ਚੱਲ ਆਇਆ ਤੇਰੇ ਦੁਆਰੇ ਚੱਲ, ਕਰ ਦੇ ਮੁਸ਼ਕਲ ਹੱਲ ਜਾਵਾਂ ਵਾਰੀ। ਸਤਿਗੁਰ ਆਇਆ ਮੈਂ ਸ਼ਰਨ ਤੁਮਾਰੀ। ਸਤਿਗੁਰ ਆਇਆ ਮੈਂ ਸ਼ਰਨ ਤੁਮਾਰੀ। ਸਤਿਗੁਰ ਆਇਆ ਮੈਂ ਸ਼ਰਨ ਤੁਮਾਰੀ।